ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੂਫਾਨ ਸਿੰਘ ਜੀ ਜਥੇਦਾਰ ਤੂਫਾਨ ਸਿੰਘ ਦਸ਼ਮੇਸ਼ ਤਰਨਤਾਲ ਜੀ ਜ਼ਿਲ੍ਹਾ ਪਟਿਆਲਾ ਬਾਬਾ ਜੀ ਤੁਸੀਂ ਇੱਥੇ ਕਿਵੇਂ ਪਹੁੰਚੇ ਤੁਹਾਨੂੰ ਕਿਹਨੇ ਜਾਣਕਾਰੀ ਸਾਡੇ ਸਾਡੇ ਕੋਲੇ ਜੀ ਕਈ ਦਿਨਾਂ ਤੋਂ ਇਹਨਾਂ ਦੀਆਂ ਕੰਪਲੀਟ ਆ ਰਹੀਆਂ ਤੀਆਂ ਅੱਜ ਵੀ ਅਸੀਂ ਇਹਦੇ ਨਾਲ ਗੱਲੇ ਕਰਨ ਆਏ ਤੇ ਸਾਨੂੰ ਗੁੜਕਾ ਸਾਹਿਬ ਬਾਰੇ ਨਹੀਂ ਪਤਾ ਸੀ ਵੀ ਇਹਨੇ ਬਹੁਤ ਜ਼ਿਆਦਾ ਬੇਇੱਜ਼ਤੀ ਕਰ ਰੱਖੀ ਅੰਦਰ ਅਸੀਂ ਗੱਲ ਕਰਨ ਆਏ ਇਹ ਸੰਗਾਂ ਨੇ ਹੱਥੀ ਪੈ ਗਿਆ ਸੀ ਕਿ ਵੀ ਗੱਲ ਕੀ ਆ ਤੂੰ ਅੰਦਰ ਕਿਉਂ ਨਹੀਂ ਜਾਣ ਦੇ ਰਿਆ ਤੇ ਜਦੋਂ ਅੰਦਰ ਗਏ ਸੱਚਖੰਡ ਦੇ ਲਵੇ ਚੱਪਣਾ ਨਾਲ ਇਹਦੇ ਕਮਰੇ 'ਚ ਸੱਚਖੰਡ ਦੇ ਨਾਲ ਵਾਲੇ ਕਮਰੇ 'ਚ ਇਹਨੇ ਆਪਦਾ ਬੈੱਡ ਲਾ ਰੱਖਿਆ ਪਰਸਨਲ ਤੇ ਦਰਵਾਜਾ ਜਿਹੜਾ ਭੋਰਾ ਸਾਹਿਬ ਆ ਭੋਰਾ ਸਾਹਿਬ ਦੇ ਵਿੱਚ ਇਹਨੇ ਆਪਦਾ ਮਤਲਬ ਪਰਸਨਲ ਹਸਣ ਲਾਇਆ ਹੋਇਆ ਸੱਚਖੰਡ ਦੇ ਵਿੱਚ ਕੋਈ ਵੀ ਏਸੀ ਨਹੀਂ ਹੈਗਾ ਜੀ ਕੋਈ ਵੀ ਪੱਖਾ ਨਹੀਂ ਹੈਗਾ ਬਿਲਕੁਲ ਨਹੀਂ ਹੈਗਾ ਕੁਝ ਵੀ ਉਹਦੀਆਂ ਬਿੰਡਾਂ ਵੀ ਬੰਦ ਕਰੀਆਂ ਵਿਆਂ ਉਸ ਤੋਂ ਬਾਅਦ ਜਿਹੜੇ ਇਹਦੇ ਜਿਹੜੇ ਬੈਡਾਂ ਦੇ ਸੋਹਰੇ ਆਤੀ ਉਹ ਬੈਡਾਂ ਦੇ ਵਿੱਚੋਂ ਗੁਟਕਾ ਸਾਹਿਬ ਵੀ ਨਿਕਲੇ ਨੇ ਜੀ ਚੱਪਲਾਂ ਵੀ ਨਿਕਲੀਆਂ ਨੇ ਉਹ ਸਾਡੇ ਕੋਲ ਵੀਡੀਓ ਹੈਗੀਆਂ ਨੇ ਜੇ ਕਿਸੇ ਨੂੰ ਚਾਹੀਦੀਆਂ ਹੋਈਆਂ ਤਾਂ ਮੇਰਾ ਨੰਬਰ ਲੈ ਲਓ ਮੈਂ ਬਾਅਦ ਚੋ ਪਾ ਦੂੰਗਾ ਜੀ ਹਾਂ ਸਰ ਲੱਗਦਾ ਹੈ ਕਿ ਇਸ ਤਰ੍ਹਾਂ ਗੁਰੂ ਜਨ ਸਾਹਿਬ ਨੂੰ ਜੋ ਮਰਿਆਦਾ ਹੈ ਮਰਿਆਦਾ ਦੇ ਹਿਸਾਬ ਨਾਲ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਸੋ ਲੱਗਦਾ ਕਿ ਮਰਿਆਦਾ ਭੰਗ ਕੀਤੀ ਗਈ ਹੈ ਬਹੁਤ ਜ਼ਿਆਦਾ ਸਾਡਾ ਮਰਨ ਹੋ ਗਿਆ ਜੀ ਅੰਦਰ ਜਾ ਕੇ ਸਾਨੂੰ ਪਤਾ ਨਹੀਂ ਸੀ ਅਗਰ ਸਾਨੂੰ ਇਹ ਗੱਲਾਂ ਪਹਿਲਾਂ ਪਤਾ ਹੁੰਦੀ ਉਦੋਂ ਤੱਕ ਉਹਨੂੰ ਪੁਲਿਸ ਨੇ ਕਸਟਡੀ ਚ ਲੈ ਲਿਆਤੀ ਤਾਂ ਉਹਦੇ ਅਸੀਂ ਥੋ ਚਲੋ ਬਚਤ ਰਹੀ ਗਈ ਉਹਦੇ ਹੱਥ ਨਹੀਂ ਫਿਰਿਆ ਸਿੰਘਾਂ ਤੋਂ ਕਿਉਂਕਿ ਉਦੋਂ ਤੱਕ ਪ੍ਰਸ਼ਾਸਨ ਪਹੁੰਚ ਗਿਆ ਪ੍ਰਸ਼ਾਸਨ ਨੇ ਉਹਨੂੰ ਆਪਣੇ ਸਾਥੋਂ ਬਚਾ ਲਿਆ ਚਲੋ ਨਹੀਂ ਉਹ ਕਰਨ ਦਿੱਤਾ ਉਹਦੇ ਨਾਲ ਨਾਲ ਹੁਣ ਐਸਜੀਪੀਐਸ ਵੀ ਆਈ ਸੀ ਵੀ ਆਈ ਹਾਂਜੀ ਐਸਜੀਪੀਐਸ ਵੀ ਆਈ ਆ ਇਹ ਗਿਆਨੀ ਸ਼ੇਰ ਸਿੰਘ ਉਹਨਾਂ ਨੇ ਗਿਆਨੀ ਪ੍ਰਿਤਪਾਲ ਸਿੰਘ ਉਹਨਾਂ ਨੇ ਭੇਜੀ ਹੈ ਜੀ ਹਾਂਜੀ ਇਹ ਇਹਨਾਂ ਦਾ ਸਾਰਿਆਂ ਦਾ ਸਹਿਯੋਗ ਹੈ ਜੀ ਨਾਲ ਤੇ ਬਾਬਾ ਮੇਜਰ ਸਿੰਘ ਛੋਡੀ ਉਹਨਾਂ ਦਾ ਮਤਲਬ ਥੋੜੀ ਥੋੜੀ ਦੇਰ ਬਾਅਦ ਫੋਨ ਆ ਰਿਹਾ ਗੱਲਬਾਤ ਹੋ ਰਹੀ ਹੈ ਉਹਨਾਂ ਨਾਲ ਹੀ ਤੇ ਕਿੰਨੇ ਪ੍ਰਕਾਰ ਦੀਆਂ ਐ ਉਰੋ ਮੇਰੇ ਖਿਆਲ ਪੰਜ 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 ਉੱਪਰ ਤੇ ਇੱਕ ਥੱਲੇ ਦੀ 6 ਰੂਪ ਤੇ ਜੀ ਤੇ 200 ਤੋਂ 300 ਪਲੱਸ ਨਿਤਨੇਮ ਦੀਆਂ ਪੋਥੀਆਂ ਦੀਆਂ ਦੀਆਂ ਜੀ 100 ਤੋਂ 100 ਤੋਂ ਪਲੱਸ ਪੋਥੀ ਅਮਰਦਾਣੀ ਦੀਆਂ ਦੀਆਂ ਜੀ ਸੁਖਣੀ ਸਾਹਿਬ ਤੋਂ ਇਹ ਵੀ ਮੇਰੇ ਖਿਆਲ ਵੀ 100 ਤੋਂ ਪਲੱਸ ਹੈਗੀਆਂ ਦੀਆਂ ਵੀ ਟੋਟਲ 300 400 ਪੋਥੀ ਤਾਂ ਪੋਥੀ ਸਾਹਵੇ ਤੀ ਤੇ ਘੱਟੋ ਘਾਟੇ 150 ਦੇ 100 ਦੇ ਕਰੀਬ ਭਾਗ ਨੇ ਜੀ ਕੋਈ ਦਸਮ ਦਾ ਭਾਗ ਆ ਕੋਈ ਪਹਿਲੀ ਪੋਥੀ ਆ ਮਹਾਰਾਜ ਦਾ ਕੋਈ ਦੂਸਰੀ ਦੂਸਰੀ ਪੋਥੀ ਆ ਮਹਾਰਾਦੀ ਹਾਂਜੀ ਚਾਹੋ ਹੁਣ ਕਿਹੜੀ ਕਾਰਵਾਈ ਚੱਲੇ ਹੁਣ ਇਹਦੇ ਤੇ ਪਰਚਾ 295A ਦਾ ਲਵਾਵਾਂਗੇ ਜਿੰਨੀ ਵੀ ਕਾਰਵਾਈ ਹੋ ਸਕੇ ਪੂਰੀ ਥੋਕੇ ਕਰਾਂਗੇ ਬਾਕੀ ਜਿਵੇਂ ਬਾਬਿਆਂ ਦਾ ਹੁਕਮ ਹੋਇਆ ਜੀ ਸਰੂਪ ਸਾਹਮਲੇ ਗਏ ਨੇ ਹਾਂਜੀ ਸਰੂਪ ਸਾਰੇ ਐ ਜੀ ਪੀ ਐਚ ਦੇ ਅੰਡਰ ਆ ਗਏ ਆ ਪੋਥੀ ਸਾਹਿਬ ਸਾਰੀ ਐ ਜੀ ਪੀ ਐਚ ਦੇ ਅੰਡਰ ਆ ਗਈ ਜੀ ਤੇ ਸੰਗਤ ਨੂੰ ਕੀ ਪੀਲ ਕਰਨਾ ਚਾਹੁੰਦੇ ਸੰਗਤ ਨੂੰ ਪੀਲ ਇਹ ਕਰਨੀ ਚਾਹੁੰਦਾ ਵੀ ਆਪਣੇ ਆਪਣੇ ਗੁਰੂ ਘਰਾਂ 'ਚ ਜਿੱਥੇ ਵੀ ਜਿਹੜੇ ਵੀ ਏਰੀਆ ਦੇ ਵਿੱਚ ਤੁਸੀਂ ਗੁਰੂ ਘਰਾਂ 'ਚ ਵਿਚਰਦੇ ਹੋ ਘਟੋ ਘਟ ਸੱਚਖੰਡ ਸਾਹਿਬ ਤੇ ਮਹਾਰਾ ਦੇ ਆਸਣ ਮਹਾਰਾ ਦੇ ਵਸਤਰ ਤੁਸੀਂ ਆਪ ਸੇਵਾ ਕਰ ਸਕਦੇ ਹੋ ਇਹ ਕੋਈ ਰਾਕਸ਼ਸ਼ ਨਹੀਂ ਵੀ ਖਾ ਜਾਣਗੇ ਇਹ ਅੰਦਰ ਵੜਨੇ ਨਹੀਂ ਦਿੰਦਾ ਦੀ ਕਿਸੇ ਨੂੰ ਸੰਗਤ ਦੇ ਬੰਦੇ ਨੂੰ ਤੁਸੀਂ ਆਪ ਦਾ ਆਪ ਪਹਿਰਾ দাও ਸਾਰੀ ਸੰਗਤ ਨੂੰ ਬੇਨਤੀ ਹੈ ਇਲਾਕੇ ਨਿਵਾਸੀਆਂ ਦੀ ਲਵੇ ਲਵੇ ਨਹੀਂ ਵੀ ਸਾਰੇ ਆਪਣੇ ਆਪਣੇ ਏਰੀਆ ਦੇ ਵਿੱਚ ਇਹ ਚੀਜ਼ ਜਿੱਥੇ ਵੀ ਹੁੰਦੀ ਆ ਮੇਰਾ ਨੰਬਰ ਆ 9653700602 9653700602 ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹਾਂ ਸਾਹਿਬ ਵਾਈ ਗੁਰਜੀਤ ਫਤਿਹ ਜੀ ਬਾਈ ਕੀ ਨਾਮ ਹੈ ਤੇ ਕੀ ਘਟਨਾ ਕਰੂਗੀ ਜੀ ਜਨਾ ਪ੍ਰਵੀਨ ਸਿੰਘ ਅਧਿਕਾਰੀ ਹੈ ਅੰਕਤ ਨਕਮ ਇਸ ਤਰ੍ਹਾਂ ਇਹ ਕਿ ਜਦੋਂ ਰੋਲਾ ਪਿਆ ਸਾਰਾ ਤੇ ਸਾਨੂੰ ਪਤਾ ਲੱਗਾ ਆ ਗਰੋਸ਼ ਕਲੋਨੀ ਗਲੀ ਨੰਬਰ 13 ਨਾ ਤੇ ਪਤਾ ਲੱਗਾ ਵੀ ਇਸ ਤਰੀਕੇ ਨਾਲ ਮਹਾਰਾਜ ਦੇ ਸਰਪੰਚਾਂ ਦਾ ਜਿਹੜਾ ਉਹ ਸੰਸਬਲ ਪ੍ਰੋਪਰ ਨਹੀਂ ਹੈਗੀ ਜੰਗ ਸਿੰਘ ਪਹੁੰਚੇ ਹੋਏ ਨੇ ਕਾਫੀ ਜਾਤਾ ਸੀਗੇ ਫਿਰ ਆਣੇ ਵਾਲੇ ਵੀਰ ਵੀ ਸਾਰੇ ਐਸੋਸੀਏਸ਼ਨ ਦੇ ਸਾਹਮਣੇ ਵਸਤੇ ਪਹੁੰਚੇ ਸੀ ਸਾਨੂੰ ਫੋਨ ਗਿਆ ਅਸੀਂ ਫਿਰ ਡਿਵੀਜ਼ਨ ਚਾਰ ਚ ਗਏ ਸੀ ਉੱਤੇ ਜਾ ਕੇ ਸਾਰੀ ਗੱਲਬਾਤ ਕੀਤੀ ਫਿਰ ਅੱਥਾ ਕੇ ਮੌਕਾ ਵੇਖਿਆ ਤਾਂ ਉਹ ਜਿਹੜਾ ਵਾ ਸਿਸਟਮ ਉੱਥੇ ਰਿਹਾਸ਼ੇ ਉੱਥੇ ਉਹਨਾਂ ਦਾ ਆਪਣਾ ਨਾਲ ਹੀ ਸੁਪੱਸਣ ਬਣਿਆ ਹੋਇਆ ਜੋ ਕੋਈ ਮਤਲਬ ਠੀਕ ਨਹੀਂ ਹੈ ਸਿਸਟਮ ਹਾਂਜੀ ਜਾਂ ਤੇ ਉੱਥੇ ਸੁਪੱਸਣ ਹੀ ਹੋਵੇ ਜਾਂ ਆਪਣੀ ਰਹਿਸ਼ੋ ਵ ਇੱਕ ਚੀਜ਼ ਹੋਣੀ ਚਾਹੀਦੀ ਆ ਸੋ ਉੱਥੇ ਐਸਪੀਸੀ ਥਲੇ ਮਹਾਰਾਜ ਦਾ ਪ੍ਰਕਾਸ਼ ਵੀ ਆ ਜੋ ਠੀਕ ਨਹੀਂ ਸੀ ਲੱਗਾ ਇਸ ਲਈ ਅਸੀਂ ਸਾਰੇ ਸਰੂਪ ਜਿਹੜੇ ਮਹਾਰਾਜ ਦੇ 5 ਰੁਪਏ ਤੋਂ ਸਾਨੂੰ ਮਿਲੇ ਆ ਉਹ ਅਸੀਂ ਦੁਬੰਦ ਮਰਸਾਉ ਲੈ ਗਏ ਤੇ ਤੁਹਾਡੇ ਵੱਲੋਂ ਕੁਛ ਮੰਨ ਬੰਦੇ ਰੱਖੇ ਤੋਂ ਤੁਹਾਡੇ ਵੱਲੋਂ ਕੁਛ ਕਾਰਵਾਈ ਕੀਤੀ ਨਹੀਂ ਜੀ ਉਹਨਾਂ ਨੇ ਪਹਿਲਾਂ ਹੀ ਕਾਰਵਾਈ ਕਰ ਲਈ ਆ ਉਹ ਸਿੰਘ ਜਿਹੜਾ ਪ੍ਰਸ਼ਾਸਨ ਦੇ ਕੋਲ ਆ ਤੇ ਉਹ ਉਹਨਾਂ ਨੇ ਕਾਰਵਾਈ ਕਰਾਈ ਹੋਈ ਹੈ ਸਾਡੇ ਨੂੰ ਤੇ ਹੀ ਸੀਗਾ ਵੀ ਅਸੀਂ ਜਿਹੜਾ ਮਤਲਬ ਜਦੋਂ ਨਹੀਂ ਪ੍ਰੋਪਰ ਵੇਨ ਨਾਲ ਇੱਥੇ ਮਹਾਰਾਜਸਰੂ ਪ੍ਰਕਾਸ਼ ਮਾਨਾਗੇ ਤੇ ਸੀ ਉਹਨਾਂ ਨੂੰ ਲੈ ਜਾਈਏ ਉਸੇ ਆਪਣੇ ਕਾਰਵਾਈ ਕਰਦੇ ਹਾਂ ਠੀਕ ਹੈਗਾ ਠੀਕ ਹੈ ਜੀ ਜੇ ਹੋਰ ਉਹ ਪੈਸੇ ਨੇ ਭੇਜੀਆਂ ਨੇ ਲਕਾਈਆਂ ਆਪਾਂ ਨੂੰ ਪਤਾ ਲੱਗਿਆ ਠੀਕ ਹੈ ਜੀ ਜਿੰਨਾ ਕੋ ਲਾਈਆਂ ਸੀ ਉਹ ਸਾਡੇ ਤੋਂ ਪਹਿਲਾਂ ਉਹ ਉਸ ਤੋਂ ਬਾਅਦ ਚਾਰ ਲੱਗ ਗਏ ਉਹ ਜਿਹੜੇ ਆਪਣਾ ਐਸ ਐਚਓ ਸਾਹਮਣੇ ਗਦਨਦੀਪ ਸਿੰਘ ਜੀ ਹੋਣਾ ਹੈ ਵਿਸ਼ਵਾਸ ਦਵਾਇਆ ਵੀ ਪੜਤੀ ਜੋ ਇੱਥੇ ਕਾਰਵਾਈ ਆ 295 ਦੀ ਤੇ ਆਪਾਂ ਮਹਾਰਾਜ ਸਾਹਿਬ ਦਾ ਪ੍ਰਕਾਸ਼ ਕਬੋਂ ਦਾ ਦਿੱਤਾ ਹੈ ਇਸ ਨੂੰ ਖਾਸਾ ਟਾਈਮ ਹੋ ਗਿਆ ਜੀ ਸਾਡੀ ਨੌਲੇ ਦੇ ਵਿੱਚ ਮੈਨੂੰ ਅੱਜ ਪਤਾ ਲੱਗਿਆ ਵੈਸੇ ਦੋ ਤਿੰਨ ਦਿਨ ਪਹਿਲਾਂ ਫੋਟੋਆਂ ਆਈਆਂ ਸੀਗੇ ਤਾਂ ਆਪਾਂ ਉਹੀ ਖਾਤਰ ਐਸ ਐਚਓ ਨੂੰ ਦੁਬਾਰਾ ਪਰਬਲੀ ਕਮੇਟੀ ਨਾਲ ਭੇਜਿਆ टताली पंताली चालीह पंतालीह ठीकु आहे